Bharat News ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਯਤਨ ਕਰ ਰਹੀ ਹੈ ਪੰਜਾਬ ਦੇ ਵਿੱਚੋਂ ਬੁਰਾਈਆਂ ਖਤਮ ਕਰਨ ਦੇ ਲਈ, ਖਾਸ ਕਰ ਨਸ਼ੇ ਔਰ ਭ੍ਰਿਸ਼ਟਾਚਾਰ ਖਤਮ ਕਰਨ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਬਹੁਤ ਕੋਸ਼ਿਸ਼ਾਂ ਕਰ ਰਹੀ ਹੈ। ਪਰ ਅਜੇ ਵੀ ਕੁਝ ਸਮਾਜਿਕ ਬੁਰਾਈਆਂ ਅਜਿਹੀਆਂ ਨੇ ਜੋ ਸ਼ਾਇਦ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਨਹੀਂ ਹਨ। ਇਸ ਦੇ ਲਈ ਹੁਣ ਪੰਜਾਬ ਦੇ ਆਮ ਲੋਕਾਂ ਨੇ ਸਹੁੰ ਖਾਧੀ ਹੈ, ਬੀੜਾ ਚੁੱਕਿਆ ਹੈ ਕਿ ਜਿਹੜੀਆਂ ਇਹ ਸਮਾਜਿਕ ਬੁਰਾਈਆਂ ਨੇ, ਇਸ ਨੂੰ ਅਸੀਂ ਖਤਮ ਕਰਾਂਗੇ। ਕਮਲ ਕੌਰ ਭਾਬੀ, ਜਿਸ ਦਾ ਕਿ ਨੌਂ ਤਰੀਕ ਨੂੰ ਕਤਲ ਹੋ ਜਾਂਦਾ ਹੈ, ਜੋ ਸੋਸ਼ਲ ਮੀਡੀਆ ਦੀ ਬੜੀ ਫੇਮਸ ਸਟਾਰ ਸੀ, ਉਸ ਦੇ ਕਤਲ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਲਈ ਹੈ। ਉਸਨੇ ਕਿਹਾ ਕਿ ਮੇਰੇ ਦੋ ਸਾਥੀ, ਇੱਕ ਹਰੀਕੇ ਪਿੰਡ ਤੋਂ ਅਤੇ ਦੂਜਾ ਮਹਿਰੋਂ ਪਿੰਡ ਤੋਂ, ਜੋ ਪਕੜੇ ਗਏ ਨੇ, ਤਾਂ ਇਹਨਾਂ ਦੇ ਨਾਲ ਇਹ ਨਾ ਸਮਝੋ ਕਿ ਇਹ ਕੰਮ ਠੰਡਾ ਪੈ ਜਾਵੇਗਾ। ਉਹਨਾਂ ਬੀਤੀ ਸ਼ਾਮ ਆਪਣੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪੰਜਾਬ ਦੀਆਂ ਹੋਰ ਕਈ ਕੁੜੀਆਂ ਨੂੰ ਧਮਕੀ ਦਿੱਤੀ ਹੈ ਕਿ ਤੁਹਾਡਾ ਵੀ ਇਹੋ ਹਸ਼ਰ ਹੋਵੇਗਾ। ਇਹ ਨਾ ਸਮਝਿਓ ਕਿ ਕਾਰ ਪਾਰਕਿੰਗ ਸਿਰਫ ਬਠਿੰਡੇ ਵਿੱਚ ਹੈ, ਕਾਰ ਪਾਰਕਿੰਗਾਂ ਹੋਰ ਵੀ ਨੇ ਜਿਹੜੀਆਂ ਮਸ਼ਹੂਰ ਹੋ ਸਕਦੀਆਂ ਨੇ। ਉਹਨਾਂ ਕਿਹਾ ਕਿ ਸ਼ਾਇਦ ਹੋ ਸਕਦਾ ਹੈ ਤੁਹਾਡੀ ਲਾਸ਼ ਵੀ ਨਾ ਲੱਭੇ। ਤਾਂ ਆਓ ਪਹਿਲਾਂ ਤੁਹਾਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜ਼ਬਾਨੀ ਸੁਣਾਉਂਦੇ ਹਾਂ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਕੁੜੀਆਂ ਨੂੰ ਧਮਕੀ ਦਿੱਤੀ ਹੈ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਮੇਰੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਮੈਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਂ ਜਿਹੜੀਆਂ ਪੀੜ੍ਹੀਆਂ ਹੁਣ ਚੱਲ ਰਹੀਆਂ ਨੇ, ਉਹਨਾਂ ਨੂੰ ਲੱਚਰਤਾ ਦੇ ਵਿੱਚ ਨਹੀਂ ਜਾਣ ਦੇਵਾਂਗਾ। ਜਿਹੜਾ ਲੱਚਰਤਾ ਨੂੰ ਵਧਾ ਰਿਹਾ ਹੈ, ਉਸ ਦਾ ਇਹੀ ਅੰਜਾਮ ਹੋਵੇਗਾ। ਆਓ ਪਹਿਲਾਂ ਤੁਹਾਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜ਼ਬਾਨੀ ਸੁਣਾਵਾਂਗੇ, ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਕੁੜੀਆਂ ਇਹ ਸੁਣ ਕੇ ਡਰੀਆਂ ਹੋਈਆਂ ਨੇ ਅਤੇ ਕਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਮਾਫੀਆਂ ਮੰਗ ਰਹੀਆਂ ਨੇ, ਉਹਨਾਂ ਦੀ ਜ਼ਬਾਨੀ ਵੀ ਤੁਹਾਨੂੰ ਸੁਣਾਵਾਂਗੇ। ਆਓ ਪਹਿਲਾਂ ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜ਼ਬਾਨੀ ਸੁਣਦੇ ਹਾਂ, ਜੋ ਉਹਨਾਂ ਨੇ ਕੱਲ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ।
ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ, ਨਾਂ ਤਾਂ ਨਹੀਂ ਉਹਦੇ ਨਾਂ ਨਾਲ ਕੌਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ, ਪਰ ਉਹ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲ ਕੌਰ ਕਹਿੰਦੇ ਸੀ। ਕਹਿੰਦੇ ਉਹਦੀ ਮੌਤ ਹੋ ਗਈ, ਮੌਤ ਹੋ ਗਈ, ਤੇ ਕਈ ਕਹਿੰਦੇ ਵੀ ਮਾੜਾ ਹੋਇਆ। ਕੀ ਹੋ ਗਿਆ? ਕੀ ਇਹਦੇ 'ਚ ਮਾੜਾ ਕੀ ਹੋ ਗਿਆ? ਬਹੁਤ ਵਧੀਆ ਹੋਇਆ। ਜਿਹੜਾ ਕੰਮ ਪਹਿਲੋਂ ਪੰਜ ਸੱਤ ਸਾਲ ਹੋਣਾ ਚਾਹੀਦਾ ਸੀ, ਉਹ ਲੇਟ ਹੋ ਗਿਆ। ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ, ਪਰ ਜੇ ਕੋਈ ਬਾਹਰੋਂ ਯੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕ ਕੇ ਆਪਦੇ ਨਾਂ ਨਾਲ ਕੌਰ ਲਾ ਲਵੇ, ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਂਦੀਆਂ ਨੇ। ਕੀ ਚਮਕੌਰ ਦੀ ਗੜੀ, ਕੀ ਸਰਹੰਦ ਦੀਆਂ ਨੀਹਾਂ, ਕੀ ਠੰਡੇ ਬੁਰਜ, ਕੀ ਗੁਰੂਆਂ ਨੇ ਸਾਡਿਆਂ ਨੇ ਜੋ ਜੰਗਾਂ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ, ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਾਣੀਆਂ ਆ ਕੇ ਸਾਡੇ ਨਾਂ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣ। ਕਮਾਉਣਾ ਪੈਂਦਾ, ਕਮਾਈ ਬਹੁਤ ਔਖੀ ਆ। ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ। ਸਭ ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਹਾ, ਉਹਨਾਂ ਨੂੰ ਬੇਨਤੀ ਹੈ ਵੀ ਵੀਡੀਓ ਸਾਰੀ ਦੇਖਿਓ।
ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਆ? ਸਹੀ ਆ, ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ? ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਤੁਹਾਡੀਆਂ ਬੱਚੀਆਂ ਇਦਾਂ ਹੀ ਤੁਰੀਆਂ ਫਿਰਨ ਬਿਨਾਂ ਕੱਪੜਿਆਂ ਤੋਂ, ਲਾਪਰਵਾਹ ਹੋ ਜਾਣ, ਇੱਜ਼ਤ ਨਾ ਕਰਨ, ਫਿਰ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ, ਨੰਗ ਮਲੰਗ ਹੋ ਜਾਣ, ਵੀ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਇੱਜ਼ਤ ਕੀ ਹੁੰਦੀ ਆ, ਮਾਵਾਂ ਕੀ ਹੁੰਦੀਆਂ, ਤੇ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ। ਇਹਦਾ ਤੁਸੀਂ ਪੇਜ ਖੋਲ੍ਹੇ ਦੀਆਂ ਕੁਝ ਵੀਡੀਓ ਪੇਡ ਨੇ ਵੀ, ਉਹਦੇ ਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ। ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ, ਜਿੱਥੇ ਕਹਿੰਦੀ ਹੁੰਦੀ ਸੀ। ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿੰਨੇ ਕੁ ਜਾਣਦੇ ਆ। ਇਹ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆਪਦੀ ਸਖੀ ਭਰਜਾਈ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਮੈਨੂੰ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈੱਟ ਆ। ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ, ਸੂਰਮਿਆਂ ਦੀ ਧਰਤੀ ਹੋਵੇ, ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ, ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ, ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ? ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਵੇਖਣ ਨੂੰ ਵੀ ਇਹ ਜਿਹੜਾ ਇਹ ਪੁੱਛਦਾ ਹੁੰਦਾ ਵੀ ਕੋਈ ਮੁੰਡੇ ਹੈਗੇ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ? ਅਣਵਿਆਹੀ ਕੁੜੀ ਹੋਵੇ, ਕੁਆਰੀ ਕੁੜੀ ਹੋਵੇ, ਤੇ ਉਹਦੇ ਆਪਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪਦਾ ਭਾਬੀ ਰੱਖ ਲਿਆ। ਇੱਜ਼ਤ ਨਾਂ ਦੀ ਕੋਈ ਹੈ ਵੈਲਿਊ ਹੈ ਇੱਜ਼ਤ ਨਾਂ ਦੀ ਲੋਕਾਂ ਦੇ ਵਿੱਚ ਕੋਈ? ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ? ਤੁਸੀਂ ਚਾਹੁੰਦੇ ਆ, ਜੇ ਕੋਈ ਚਾਹੁੰਦਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ, ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ ਛੇ ਸੱਤ ਮਿੰਟ ਦੀ ਵੀਡੀਓ ਦਿਖਾਈ ਆ, ਉਹ ਤੁਸੀਂ ਡਿਸਪਲੇ 'ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕਹਿ ਦਿਓ। ਤੇ ਸਾਡੇ ਦੋ ਸਿੰਘਾਂ ਦੀ ਅਰੈਸਟ ਪਈ ਆ, ਭਾਈ ਜਸਪ੍ਰੀਤ ਸਿੰਘ ਮਹਿਰੋਂ ਤੋਂ ਆ ਤੇ ਭਾਈ ਨਿਮਰਤਜੀਤ ਸਿੰਘ ਹਰੀਕਿਆਂ ਤੋਂ ਆ, ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ। ਸਾਡੀ ਗੱਡੀ ਆਈ ਹੋਈ ਆ ਵਿੱਚ। ਸਾਨੂੰ ਕੋਈ ਪਰਵਾਹ ਨਹੀਂ ਹੈ ਮੇਰਾ ਨਾਂ ਆਉਂਦਾ, ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ, ਜਾਂ ਮੈਂ ਸੀ ਜਾਂ ਨਹੀਂ ਸੀ, ਜਾਂ ਉਹ ਸੀ ਜਾਂ ਨਹੀਂ ਸੀ, ਮੈਨੂੰ ਇਹਦਾ ਕੋਈ ਪਰਵਾਹ ਨਹੀਂ ਹੈ। ਚਾਹੇ ਫਾਹੇ ਲੱਗਣਾ ਪੈ ਜੇ, ਸੂਲੀ ਚੜ੍ਹਨਾ ਪੈ ਜੇ ਇਸ ਪੰਜਾਬ ਦੀ ਇੱਜ਼ਤ ਆਬਰੂ ਨੂੰ ਬਚਾਉਣ ਦੇ ਲਈ। ਨਸਲਾਂ ਬਚਾਉਣੀਆਂ, ਇੱਜ਼ਤਾਂ ਬਚਾਉਣੀਆਂ। ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇੱਦਾਂ ਦੇ ਹੁੰਦੇ ਸੀ, ਨੰਗੇ ਹੀ ਤੁਰੇ ਫਿਰਦੇ ਸੀ। ਅੱਠ ਮਿੰਟ ਦੀ ਵੀਡੀਓ ਦੇਖੀ, ਦੇਖ ਲਓ ਤੁਸੀਂ, ਜੇ ਨਹੀਂ ਦੇਖੀ ਦੁਬਾਰਾ ਦੇਖ ਲਓ। ਚਾਰ ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ, ਪੰਜਾਬ ਦੀਆਂ ਠਰਕੀ ਤੀਵੀਆਂ। ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗ ਗਈਆਂ? ਇਹ ਤਾਂ ਫਿਰ ਇਹ ਯੂਪੀ ਬਿਹਾਰ ਤੋਂ ਭਈਆ ਰਾਣੀ ਆ ਕੇ ਨੇ ਇਹ ਇਹਨੇ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ। ਫਿਰ ਜਦੋਂ ਗਾਂਹ ਦੇਖਿਆ ਤੇ ਵਾਕਈ ਪੰਜਾਬ ਦੀਆਂ ਕੁੜੀਆਂ ਇਹਨਾਂ ਕੰਮੀਂ ਪਈਆਂ ਹੋਈਆਂ ਸੀ। ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦੀਆਂ ਬਾਹਰੋਂ ਧਮਕੀਆਂ ਆਈਆਂ ਸੀ, ਜੋ ਸਿੰਘਾਂ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ, ਤੇ ਉਹਨਾਂ ਨੇ ਮਾਫੀ ਮੰਗੀ, ਗਾਂਹ ਤੋਂ ਨਹੀਂ ਕਰਨਗੇ, ਪਹਿਲੀ ਗਲਤੀ ਆ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾਹ ਦਿੱਤੀ ਜਾਵੇ। ਤੇ ਇੱਜ਼ਤਦਾਰ ਭੈਣ ਬਣਾ ਕੇ ਹੀ ਗੱਲਬਾਤ ਕੀਤੀ ਸੀ ਨਾ। ਤੇ ਇਹੀ ਉਹ ਕੰਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ, ਫਿੱਟੇ ਮੂੰਹ ਡੇਢ ਲੱਖ ਰੁਪਈਆ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਇਹ ਕੰਮ ਨਾ ਕਰ। ਉਦੋਂ ਇੰਦੀ ਜੈਸਵਾਲ ਵਰਗਿਆਂ ਨੇ ਸਾਡੇ ਵਿਰੁੱਧ 'ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਵੀ ਕੀ ਕਰਤਾ ਕੀ ਕਰਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਅਗਲੀ ਕਰਦੀ ਤਾਂ ਕਰੀ ਜਾਵੇ। ਬੜੇ ਸਿਆਣੇ ਹੋ ਗਏ ਤੁਸੀਂ ਤਾਂ। ਇਹ ਨਹੀਂ ਚੱਲ, ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ, ਪਰ ਜਿੰਨਾ ਚਿਰ ਮੈਂ ਮੈਂ ਚਾਹੁੰਦਾ ਮੈਂ ਪੰਜਾਬ 'ਚ ਇੱਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ, ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪੈ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ, ਇੱਕ ਕੰਮ ਹੋਊਗਾ। ਆਪਾਂ ਤਾਂ ਸਟ੍ਰੇਟ ਫਾਰਵਰਡ ਜੇ ਬੰਦੇ ਆ, ਸਿੱਧੀ ਜੀ ਗੱਲਬਾਤ ਕਰਦੇ ਹੁੰਦੇ, ਪਹਿਲੋਂ ਪਿਆਰ ਨਾਲ ਸਮਝਾਉਂਦੇ ਹੁੰਦੇ, ਮੁੜ ਕੇ ਪਹਿਲਾਂ ਉਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ, ਹੁਣ ਵੀ ਸਮਝਾਇਆ ਵਾ, ਹੁਣ ਬੁਲਾਉਂਦੇ ਆ, ਬੋਲਦੀ ਨਹੀਂ ਹੈ, ਸਮਝ ਗਏ? ਇਹ ਹੁਣ ਤੁਹਾਡੇ ਹੱਥ 'ਚ ਆ ਪੰਜਾਬ ਦੇ ਮੁੰਡੇ ਕੁੜੀਆਂ। ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਗੱਲਬਾਤ ਕਹਿਣਾ, ਤੁਸੀਂ ਅੱਜ ਸਾਡੇ ਵੀਰ ਆ, ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ, ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕੌਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ, ਕੋਈ ਮੈਨੂੰ ਵੀਡੀਓ ਵੀ ਸ਼ੋਅ ਹੋ ਗਈ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ। ਲੈ ਦੇਖੋ ਆ ਵੀ ਵੇਖ ਲਿਓ ਵੀਡੀਓ ਦੇਖ ਲਿਓ। ਦੂਜੀ ਗੱਲ, ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ, ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ। ਜਿਨ੍ਹਾਂ ਦੇ ਮੈਂ ਨਾਂ ਲਊਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਦਾ ਹਜੇ ਵੀ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੋਡੀ ਕੋਈ ਮਿਲੇ।
ਸਮਝ ਗਏ? ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ ਪੁਲਿਸ ਕਰ ਰਹੀ ਆ, ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ, ਸ਼ੱਕ ਨਹੀਂ ਹੈ। ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਕੋਈ ਕਿਸੇ ਭੱਜ ਨੱਠ 'ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ, ਸਾਡੇ ਬੰਦਿਆਂ ਦੇ ਨਾਂ ਆ ਗਏ ਤੇ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੁਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ।
ਸੋ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਗੁੱਸਾ ਕਿਸ ਪੱਧਰ ਤੇ ਹੈ। ਉਹਨਾਂ ਬਿਲਕੁਲ ਸਪਸ਼ਟ ਕਹਿ ਦਿੱਤਾ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈ, ਚਾਹੇ ਮੈਨੂੰ ਫਾਂਸੀ ਹੋ ਜਾਵੇ, ਚਾਹੇ ਮੈਨੂੰ ਕੋਈ ਸਜ਼ਾ ਹੋ ਜਾਵੇ। ਅਜੇ ਸਾਡੇ ਦੋ ਸਿੰਘ ਅੰਦਰ ਗਏ ਹਨ, ਬਾਹਰ ਬਹੁਤ ਜ਼ਿਆਦਾ ਹਨ। ਅਸੀਂ ਕੋਈ ਵੀ ਕਸਰ ਨਹੀਂ ਛੱਡਣੀ ਪੰਜਾਬ ਨੂੰ ਸੁਧਾਰਨ ਦੇ ਲਈ, ਔਰ ਅਸੀਂ ਜਿੰਨਾ ਚਿਰ ਜਿੰਦੇ ਹਾਂ ਅਸੀਂ ਪੰਜਾਬ ਦੇ ਵਿੱਚ ਲੱਚਰਤਾ ਨਹੀਂ ਫੈਲਣ ਦੇਵਾਂਗੇ। ਆਓ, ਜਿਹੜੀਆਂ ਕੁੜੀਆਂ ਡਰੀਆਂ ਹੋਈਆਂ ਨੇ, ਪਹਿਲਾਂ ਅਸੀਂ ਗੱਲ ਕਰਾਂਗੇ ਪ੍ਰੀਤ ਜੱਟੀ ਦੇ ਨਾਲ। ਪ੍ਰੀਤ ਜੱਟੀ ਕਿਸ ਤਰੀਕੇ ਨਾਲ ਘਬਰਾਈ ਹੋਈ ਹੈ, ਉਸ ਨੂੰ ਅੱਜ ਸਵੇਰੇ ਫੋਨ ਵੀ ਆਇਆ, ਉਹ ਸਾਰਾ ਕੁਝ ਆਪਣੀ ਜ਼ਬਾਨੀ ਦੱਸ ਰਹੀ ਹੈ। ਆਓ ਉਸ ਦੀ ਜ਼ਬਾਨੀ ਸੁਣਦੇ ਹਾਂ।
ਮੈਟਰ ਇਹ ਹੈ ਕਿ ਚਾਰ ਪੰਜ ਮੰਥ ਹੋ ਗਿਆ, ਉਦੋਂ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਸਾਨੂੰ ਫੋਨ ਲਾਇਆ ਹੈਗਾ ਸਿੱਧਾ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਤੁਸੀਂ ਆਪਣੇ ਪੇਜ ਤੋਂ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਦੇ ਹੋ, ਸਭ ਕੁਝ ਬੰਦ ਕਰ ਦਿਓ। ਤੇ ਉਸ ਤੋਂ ਬਾਅਦ ਨੇ ਸਭ ਕੁਝ ਬੰਦ ਵੀ ਕੀਤਾ ਤੇ ਮਾਫੀ ਵੀ ਮੰਗੀ ਪੂਰੇ ਸਿੱਖ ਧਰਮ ਤੋਂ। ਹਲੇ ਵੀ ਮੇਰੇ ਪੇਜ ਤੇ ਵੀਡੀਓਜ਼ ਹੋਣੀਆਂ ਜਿੱਥੇ ਮੈਂ ਮਾਫੀ ਮੰਗੀ, ਤੇ ਸਾਰਾ ਸਾਰਾ ਮੈਟਰ ਕਲੀਅਰ ਹੋ ਗਿਆ ਸੀਗਾ। ਤੇ ਫਿਰ ਭਾਬੀ ਕਮਲ ਕੌਰ ਦੇ ਮਾਮਲੇ ਤੋਂ ਬਾਅਦ ਚ ਭਾਈ ਅੰਮ੍ਰਿਤਪਾਲ ਮਹਿ- ਮਹਿਰੋਂ ਜੀ ਨੇ ਤਿੰਨ ਚਾਰ ਕੁੜੀਆਂ ਦਾ ਨਾਮ ਲਿਆ, ਜਿਹਦੇ ਵਿੱਚ ਮੇਰਾ ਵੀ ਨਾਮ ਲਿਆ ਗਿਆ ਵਾ। ਹਾਲਾਂਕਿ ਹੁਣ ਮੇਰੀ ਕੋਈ ਗੱਲ ਵੀ ਨਹੀਂ ਹੈਗੀ ਸੀਗੀ, ਫਿਰ ਵੀ ਉਹਨਾਂ ਨੇ ਕਿਹਾ ਕਿ ਇਹ ਵੀ ਵੀਡੀਓ ਪਾਉਣੋਂ ਨਹੀਂ ਹਟਦੇ ਐਸਟ੍ਰੋਲੋਜਰ the. But ਹੁਣ ਚਾਰ ਪੰਜ ਮੰਥ ਹੋ ਗਏ, ਮੇਰੇ ਪੇਜ ਤੋਂ ਕੋਈ ਵੀ ਸਟੋਰੀ ਜਾਂ ਵੀਡੀਓ ਕੋਈ ਵੀ ਐਸਟ੍ਰੋਲੋਜਰ ਦੀ ਨਹੀਂ ਪਈ, ਬਟ ਫਿਰ ਵੀ ਬਿਨਾਂ ਵਜ੍ਹਾ ਮੇਰਾ ਨਾਮ ਲੈ ਕੇ ਮੈਨੂੰ ਧਮਕਾਇਆ ਜਾ ਰਿਹਾ। ਦਾ ਨੰਬਰ ਹੀ ਕੋਈ ਪਹਿਲਾਂ ਨੋ ਕਾਲਰ ਆਈਡੀ ਤੋਂ ਆਉਂਦੀ ਪਈ, ਮੈਂ ਕੋਈ ਵੀ ਪਿਕ ਨਹੀਂ ਕੀਤੀ, ਬਟ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ, ਉਹ ਮੈਂ ਪਿਕ ਕਰ ਲਈ, ਤੇ ਜਿਹਦੇ ਵਿੱਚ ਮੈਨੂੰ ਸਿੱਧਾ ਧਮਕੀਆਂ ਦੇਣੀਆਂ ਸਟਾਰਟ ਕੀਤੀਆਂ ਕਿ ਤੁਹਾਡੇ ਕੋਲ ਜਸਟ ਦੋ ਦਿਨ ਦਾ ਟਾਈਮ ਹੈਗਾ ਆ, ਜੋ ਦੋ ਦਿਨ ਦੇ ਵਿੱਚ ਤੁਸੀਂ ਆਪਣਾ ਪੇਜ ਨਾ ਬੰਦ ਕੀਤਾ, ਵੀਡੀਓ ਨਾ ਡਿਲੀਟ ਕੀਤੀਆਂ, ਵੀਡੀਓ ਪਾਉਣੀਆਂ ਨਾ ਬੰਦ ਕੀਤੀਆਂ, ਤੇ ਤੀਸਰੇ ਦਿਨ ਤੁਹਾਡੀ ਵੀ ਲਾਸ਼ ਲੱਭੂਗੀ। ਬਾਕੀ ਪਾਰਕਿੰਗ ਤਰਨ ਤਾਰਨ ਵਿੱਚ ਵੀ ਹੈਗੀ ਹੈ। ਬਿਲਕੁਲ ਨਾਰਮਲ ਹੁੰਦੀ ਹੈ, ਫੁੱਲ ਕੱਪੜਿਆਂ 'ਚ ਹੁੰਦੇ, ਨਾਰਮਲ Song ਹੁੰਦੇ। ਮੈਂ ਕੁਝ ਵੀ ਗਲਤ ਬੋਲ ਕੇ ਜਾਂ ਕੋਈ ਵੀ ਗਲਤ ਤਰੀਕੇ ਦੀ ਵੀਡੀਓ ਆਪਣੇ ਪੇਜ ਤੇ ਅਪਲੋਡ ਨਹੀਂ ਕਰਦੀ। ਦੋ ਤਿੰਨ ਕੁੜੀਆਂ ਆ ਜਿਨ੍ਹਾਂ ਨੂੰ ਸਿਰਫ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਕੇ ਟਰੋਲ ਕੀਤਾ ਗਿਆ ਵਿੱਚ ਕਿ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਦੀਆਂ ਨੇ, ਤੇ ਜਸਟ ਉਹੀ ਗੱਲ ਆ। ਬਾਕੀ ਦੋ ਤਿੰਨ ਹੋਣਗੇ ਜਿਹੜੀਆਂ ਅਸ਼ਲੀਲ ਵੀਡੀਓ ਅਪਲੋਡ ਕਰਦੀਆਂ ਨੇ। ਜਿਹੜੀਆਂ ਤੁਸੀਂ ਵੀਡੀਓਜ਼ ਪਾਈਆਂ ਵਾ ਮਾਫੀ ਮੰਗ ਕੇ ਪੂਰੇ ਸਿੱਖ ਧਰਮ ਤੋਂ, ਉਹ ਵੀਡੀਓਜ਼ ਆਪਣੇ ਪੇਜ ਤੋਂ ਡਿਲੀਟ ਕਰ ਲਓ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਨਾਮ ਲੈ ਕੇ ਉਹਨਾਂ ਕੋਲ ਮਾਫੀ ਮੰਗ ਕੇ ਆਪਣੇ ਪੇਜ ਤੋਂ ਵੀਡੀਓ ਅਪਲੋਡ ਕਰੋ।
ਹੁਣ ਤੁਸੀਂ ਪ੍ਰੀਤ ਜੱਟੀ ਤੋਂ ਬਾਅਦ ਜਿਹੜੀ ਦੂਜੀ ਕੁੜੀ ਘਬਰਾਈ ਹੋਈ ਹੈ, ਇਹ ਇਹ ਵੀ ਬਹੁਤ ਜ਼ਿਆਦਾ ਘਬਰਾਈ ਹੋਈ ਹੈ ਅਤੇ ਹੱਥ ਜੋੜ ਕੇ ਮਾਫੀਆਂ ਮੰਗ ਰਹੀ ਹੈ। ਇਸ ਦਾ ਤਾਂ ਇਹ ਵੀ ਕਹਿਣਾ ਹੈ ਕਿ ਮੈਂ ਤਾਂ ਹੁਣ ਕੋਈ ਵੀ ਗਲਤ ਵੀਡੀਓ ਵਾਇਰਲ ਵੀ ਨਹੀਂ ਕਰਦੀ। ਜਿਹੜੀਆਂ ਮੇਰੀਆਂ ਪੁਰਾਣੀਆਂ ਵੀਡੀਓ ਸੀ, ਜਿਨ੍ਹਾਂ ਦੇ ਵਿੱਚ ਜਿਹੜੀਆਂ ਆਬਜੈਕਸ਼ਨੇਬਲ ਸੀ, ਮੈਂ ਉਹ ਸਾਰੀਆਂ ਵੀਡੀਓ ਡਿਲੀਟ ਵੀ ਕਰ ਦਿੱਤੀਆਂ ਨੇ। ਪਰ ਹੁਣ ਮੇਰਾ ਕੀ ਕਸੂਰ ਹੈ? ਜੇ ਲੋਕਾਂ ਨੇ ਮੇਰੀਆਂ ਪੁਰਾਣੀਆਂ ਵੀਡੀਓ ਸੇਵ ਕੀਤੀਆਂ ਹੋਈਆਂ ਨੇ ਤਾਂ ਮੈਂ ਇਹਦੇ ਵਿੱਚ ਕੀ ਕਰ ਸਕਦੀ ਹਾਂ? ਮੈਨੂੰ ਮਾਫ ਕੀਤਾ ਜਾਵੇ। ਤਾਂ ਉਹ ਉਹ ਕੁੜੀ ਹੈ ਦੀਪਿਕਾ ਲੂਥਰਾ।
ਅੰਮ੍ਰਿਤਸਰ ਦੀ। ਆਓ ਹੁਣ ਅਸੀਂ ਅੰਮ੍ਰਿਤਸਰ ਤੋਂ ਦੀ- ਦੀਪਿਕਾ ਲੂਥਰਾ ਦੀ ਜ਼ਬਾਨੀ ਉਸ ਦਾ ਡਰ ਸੁਣਾਂਗੇ।
ਦੇ ਰਿਗਾਰਡਿੰਗ ਬੁਲਾਇਆ ਸੀ ਕਿ ਤ- ਤੁਹਾਡੇ ਇੱਥੇ ਸਾਡੇ ਪ੍ਰਮੋਸ਼ਨ ਕਰਨੀ ਹੈ, ਕਿ ਮਤਲਬ ਫੋਨਾਂ ਦੀ ਪ੍ਰਮੋਸ਼ਨ ਕਰਨੀ ਹੈ, ਆਪਾਂ ਬਾਹਰ ਹੀ ਸੇਲ ਕਰਦੇ ਹਾਂ, ਸਾਡੀ ਕੋਈ ਦੁਕਾਨ ਨਹੀਂ ਹੈਗੀ। ਤੇ ਇਹਨਾਂ ਨੇ ਮੈਨੂੰ ਮੋਗੇ ਬੁਲਾਇਆ ਸੀ ਤੇ ਅਗਲੇ ਦਿਨ ਸਵੇਰੇ ਮੈਨੂੰ ਫੋਨ ਆਇਆ, ਸਾਡੇ ਨਾਲ ਇਹਨਾਂ ਨੇ ਸਾਰੀ ਡੀ- ਡੀਲ ਪੱਕੀ ਹੋ ਗਈ ਸੀ। ਇਹਨਾਂ ਨੇ ਦੋ ਹਜ਼ਾਰ ਰੁਪਇਆ ਵੀ ਮੈਨੂੰ ਅਕਾਊਂਟ 'ਚ ਪਾਤਾ ਸੀ ਤੇ ਇਹ ਕ- ਮੈਨੂੰ ਮੈਨੂੰ ਫਾਈਨਲ ਹੋ ਗਿਆ ਕਿ ਇਹਨਾਂ ਨੇ ਪੱਕੇ ਕਰਵਾਉਣੀ ਹੈਗੀ ਹੈ ਵੀਡੀਓ। ਤੇ ਇਹ ਬ- ਮੁੜ ਕੇ ਫੋਨ ਆਇਆ, ਆਪਾਂ ਤੁਹਾਡੇ ਅੰਮ੍ਰਿਤਸਰ ਆ ਗਏ ਆ ਫੋਨ ਵੇਚਣ ਵਾਸਤੇ। ਸਵੇਰੇ ਸਵੇਰੇ ਫੋਨ ਆਇਆ ਮੈਨੂੰ ਅੱਠ ਵਜੇ ਕਿ ਤੁਹਾਡੇ ਅੰਮ੍ਰਿਤਸਰ ਆ ਗਏ ਆ ਤੇ ਤੁਸੀਂ ਨਾ ਜਲਦੀ ਆ ਜਾਣਾ, ਆਪਾਂ ਜਾਣਾ ਹੈਗਾ ਕਿਤੇ। ਤੇ ਕਹਿੰਦੇ ਤੁਸੀਂ ਤਰਨ ਤਾਰਨ ਨਾ ਚੇਤੇ ਕਲਾਂ ਪਿੰਡ ਹੈਗਾ, ਉੱਥੇ ਆਏ। ਇਹਨਾਂ ਨੇ ਲੋਕੇਸ਼ਨ ਭੇਜੀ ਸੀ, ਕਹਿੰਦੇ ਤੁਸੀਂ ਆਪਣੀ ਲੋਕੇਸ਼ਨ ਭੇਜੋ, ਆਪਾਂ ਉੱਥੇ ਆਏ ਨੇ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਆਪਾਂ ਉੱਥੇ ਆਏ ਨੇ, ਉੱਥੇ ਜੇ ਤੁਹਾਡੀ ਲੋਕੇਸ਼ਨ ਹੈਗੀ ਹੈ ਪ੍ਰੋਪਰ ਵਧੀਆ। ਤੇ ਕਹਿੰਦੇ ਅ, ਅ, ਮ- ਆਪਾਂ ਫੋਨ ਵੇਚਣ ਆਏ, ਫਿਰ ਉਹ ਘਰ ਘਰੇ ਹੀ ਆ ਜਾਓ, ਘਰੇ ਹੀ ਆ ਜਾਓ। ਮਤਲਬ ਕਿ ਅ, ਅ, ਮੈਂ ਕਿਹਾ ਘਰ ਦੇ ਵਿੱਚ ਵੀਡੀਓ ਬਣਾ ਦੇਣਗੇ? ਕਹਿੰਦੇ ਹਾਂਜੀ ਹਾਂਜੀ, ਬਣਾ ਦੇਣਗੇ, ਰੂਮ ਮਿਲ ਜਾਏਗਾ। ਤੇ ਅ- ਸਾਨੂੰ ਉੱਥੇ ਬੁਲਾਇਆ ਇਹਨਾਂ ਨੇ ਤੇ ਅ, ਮੈਨੂੰ ਮ, ਆਪਾਂ ਚਲੇ ਗਏ ਸਾਰੇ ਜਾਣੇ, ਮੈਂ ਤੇ ਮੇਰੇ ਮੇਰੇ ਜਿਹੜੇ ਹੈਗੇ ਸੀ ਵੀਡੀਓ ਬਣਾਉਣ ਵਾਲੇ, ਮਤਲਬ ਕਿ ਸ਼ੂਟ ਕਰਦੇ ਆ ਜਿਹੜਾ, ਹਾਂਜੀ। ਤੇ ਆਪਾਂ ਚਲੇ ਗਏ ਤੇ ਇਹਨਾਂ ਨੇ ਉੱਥੇ ਜਾਂਦੇ ਹੀ ਸਾਨੂੰ ਗੱਡੀ ਅੱਗੇ ਗ- ਅੱਗੇ ਭੀੜੀ ਜੀ ਸੜਕ ਸੀਗੀ, ਉਹ ਕਿਸੇ ਸਰਪੰਚ ਦਾ ਘਰ ਹੈਗਾ ਸੀ ਤੇ ਇਹ ਇਹ ਭੀੜੀ ਜੀ ਸੜਕ ਹੈਗੀ ਸੀ ਤੇ ਉਹ ਉੱਥੇ ਗੱਡੀ ਲਵਾਤੀ ਇਹਨਾਂ ਨੇ ਤੇ ਸ- ਅੱਗੇ ਗੱਡੀ ਲਾਤੀ ਕਿ ਸਾਡੀ ਗੱਡੀ ਨਾ ਨਿਕਲ ਪਾਵੇ, ਨਿਕਲ ਬਾਹਰ। ਅੱਗੇ ਡਰਾਈਵਰ ਨੂੰ ਕਿਹਾ ਚਾਬੀ ਫੜਾ ਇੱਧਰ, ਨਿਕਲ ਬਾਹਰ ਤੂੰ। ਤੇ ਸਾਨੂੰ ਉੱਥੇ ਬਾਹਰ ਕੱਢ ਕੇ ਕੁ- ਅ, ਮਤਲਬ ਕਿ ਉੱਧਰ ਲੈ ਕੇ ਗਏ। ਫਿਰ ਵੀਡੀਓ ਸਟਾਰਟ ਕਰਤੀ, ਬ- ਬਿਠਾਇਆ ਤੇ ਪਹਿਲਾਂ ਇਹਨਾਂ ਨੇ ਗੱਲ ਕੀਤੀ ਕਿ ਤੁਸੀਂ ਕੀ ਨਾਮ ਉਹਦਾ, ਤੁਸੀਂ ਵੀਡੀਓ ਪਾਉਂਦੇ ਏ। ਤੇ ਮੈਂ ਕਿਹਾ ਮੈਂ ਕਿਹਾ ਹੁਣ ਮੈਂ ਵੀਡੀਓ ਜੇ ਪਾਉਂਦੀ ਹਾਂ, ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਡਿਲੀਟ ਕਰ ਦਿਓ, ਮੈਂ ਉਹ ਦੁਬਾਰਾ ਨਹੀਂ ਪੋਸਟ ਕਰਾਂਗੀ। ਤੇ ਕਹਿੰਦਾ ਨਹੀਂ, ਵੀਡੀਓ ਨਹੀਂ ਡਿਲੀਟ ਕਰਾਣੀ, ਤੁਹਾਡੀ ਤੁਹਾਡੀ ਆਈਡੀ ਡਿਲੀਟ ਕਰਾਣੀ ਹੈਗੀ ਹੈ। ਤੇ ਮੈਂ ਮੈਂ ਕਿਹਾ ਮੈਂ ਕਿਹਾ ਸਰ, ਆਈਡੀ ਡਿਲੀਟ ਨਹੀਂ ਹੋਊਗੀ। ਤੇ ਅ, ਉਹ ਕਿਉਂ? ਕਹਿੰਦਾ ਕਿਉਂ ਨਹੀਂ ਹੋਊਗੀ? ਕਹਿੰਦਾ ਇੱਥੇ ਬੈਠੇ ਸਾਰਾ ਕੁਝ ਹੋਊਗਾ। ਤੇ ਮੈਂ ਮੈਂ ਕਿਹਾ ਮੈਂ ਪੈਸੇ ਲਿੱਤੇ ਹੋਏ ਆ ਜਿਨ੍ਹਾਂ ਕੋਲੋਂ, ਕਿੰਨੇ ਸਾਰੇ ਪੈਸੇ ਲਿੱਤੇ ਆ, ਜੇ ਅਗਲੇ ਬੰਦੇ ਨੇ ਜੇ ਵੀਡੀਓ ਕਰਵਾਈ ਆ, ਉਹ ਮੈਨੂੰ ਤਾਂ ਬੋਲੇਗਾ ਹੀ। ਕਹਿੰਦਾ ਮੇਰਾ ਨੰਬਰ ਦੇ ਦਿਓ। ਤੇ ਮੈਂ ਕਹਿੰਦਾ ਕਹਿੰਦਾ ਤੁਸੀਂ ਆਈਡੀ ਡਿਲੀਟ ਕਰੋ। ਮੈਂ ਕਿਹਾ ਆਈਡੀ ਡਿਲੀਟ ਨਹੀਂ ਮੈਂ ਕਰ ਸਕਦੀ, ਇੰਨੀ ਮਿਹਨਤ ਦਾ ਮੇਰਾ ਕੰਮ ਹੈਗਾ, ਤੁਸੀਂ ਵੀਡੀਓ ਡਿਲੀਟ ਕਰਾ ਲਓ। ਤੇ ਇਹਨਾਂ ਨੇ ਆਪ ਹੀ ਫੋਨ ਫੜ ਕੇ ਵੀਡੀਓ ਡਿਲੀਟ ਕਰ ਲਈਆਂ ਤੇ ਇਹਨਾਂ ਨੇ ਪਿੱਛੇ ਕਿਰਪਾਨ ਰੱਖ ਇਹ ਇਹ ਮੈਂ ਇੱਥੋਂ ਤੱਕ ਕਿ ਮੇਰੇ ਕੋਲ ਲਿਖਤੀ ਰੂਪ 'ਚ ਬਿਆਨ ਵੀ ਹੈਗੇ ਆ ਕਿ ਮੈਂ ਡਬਲ ਮੀਨਿੰਗ ਵੀਡੀਓ ਬਣਾਈਆਂ, ਉਹ ਅੱਜ ਤੋਂ ਬਾਅਦ ਨਹੀਂ ਬਣਾਵਾਂਗੀ।
ਸੋ ਹੁਣ ਤੁਸੀਂ ਕੁੜੀਆਂ ਦਾ ਡਰ ਵੀ ਸੁਣਿਆ ਹੈ ਕਿ ਕੁੜੀਆਂ ਕਿਸ ਤਰੀਕੇ ਦੇ ਨਾਲ ਘਬਰਾਈਆਂ ਹੋਈਆਂ ਨੇ। ਤੁਸੀਂ ਕਮੈਂਟ ਕਰਕੇ ਦੱਸੋ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇਹ ਤਰੀਕਾ ਹੈ, ਕੀ ਇਹ ਸਹੀ ਹੈ ਜਾਂ ਕੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ? ਜੇ ਇਹ ਸੁਧਾਰ ਲਿਆਉਣਾ ਜਾਇਜ਼ ਹੈ ਪੰਜਾਬ ਦੇ ਵਿੱਚ, ਤਾਂ ਇਸ ਦਾ ਜਾਇਜ਼ ਤਰੀਕਾ ਵੀ ਕਿਹੜਾ ਹੈ, ਉਹ ਵੀ ਜ਼ਰੂਰ ਦੱਸੋ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।